ਦੇਸ਼ ਭਰ ਵਿੱਚ ਟਰੱਕ ਡਰਾਈਵਰਾਂ ਖਿਲਾਫ ਆਏ ਕਾਨੂੰਨ ਦਾ ਵਿਰੋਧ ਕੀਤਾ ਜਾ ਰਿਹਾ ਹੈ ਅੰਮ੍ਰਿਤਸਰ ਦੇ ਗੋਲਡਨ ਗੇਟ 'ਚ ਕੇਂਦਰ ਸਰਕਾਰ ਵੱਲੋਂ ਡਰਾਈਵਰਾਂ ਤੇ ਥੋਪੇ ਜਾ ਰਹੇ ਕਾਲੇ ਕਾਨੂੰਨ ਨੂੰ ਲੈ ਕੇ ਯੂਨਾਈਟਿਡ ਟਰੇਡ ਯੂਨੀਅਨ ਪੰਜਾਬ ਦੇ ਆਗੂ ਵੱਲੋਂ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਪਤਲਾ ਫੋਕੇ ਸ਼ਾਂਤਮਈ ਢੰਗ ਨਾਲ ਰੋਸ ਪ੍ਰਦਰਸ਼ਨ ਕੀਤਾ ਗਿਆ ਇਸ ਮੌਕੇ ਡਰਾਈਵਰ ਆਗੂ ਨੇ ਕਿਹਾ ਕਿ ਜਿਹੜਾ ਡਰਾਈਵਰਾਂ ਪ੍ਰਤੀ ਕਾਨੂੰਨ ਪਾਸ ਕਰ ਰਹੇ ਨੇ ਕੀ ਰੋਡ ਤੇ ਐਕਸੀਡੈਂਟ ਹੁੰਦਾ ਹੈ ਤਾਂ ਸਦਾ 10 ਸਾਲ ਦੀ ਤੇ 7 ਲੱਖ ਰੁਪਏ ਜੁਰਮਾਨਾ ਉਹ ਗਲਤ ਕਾਨੂੰਨ ਹੈ ਤੇ ਇਸ ਨੂੰ ਬਦਲਣਾ ਚਾਹੀਦਾ ਹੈ ਇਸ ਮੌਕੇ ਇਹਨਾਂ ਆਗੂਆਂ ਦਾ ਕਹਿਣਾ ਸੀ ਕਿ ਕੇਂਦਰ ਸਰਕਾਰ ਦੀਆਂ ਨੀਤੀਆਂ ਸ਼ੁਰੂ ਤੋਂ ਹੀ ਗਲਤ ਨੇ ਤੇ ਪੰਜਾਬ ਨਾਲ ਹਮੇਸ਼ਾ ਤਕਾ ਹੋਇਆ ਜਿਸ ਦੇ ਚਲਦੇ ਉਹਨਾਂ ਨੇ ਇਸ ਦਾ ਵਿਰੋਧ ਕੀਤਾ ਹੈ ਮੇਰਾ ਨਾਮ ਜਰਮਨਦੀਪ ਸਿੰਘ ਜੰਡਿਆਲਾ ਗੁਰੂ ਤੋਂ ਮੈਂ ਸਰ ਜੀ ਕੀ ਕਹਿਣਾ ਚਾਹੋਗੇ ਜਿਹੜਾ ਕੇਂਦਰ ਸਰਕਾਰ ਦੇ ਕਾਨੂੰਨ ਬਾਰੇ ਗੱਲ ਕਰਦੇ ਇਹ ਬਹੁਤ ਡਰਾਈਵਰਾਂ ਦੇ ਵਾਸਤੇ ਮਾੜਾ ਕਾਨੂੰਨ ਕਾਲਾ ਕਾਨੂੰਨ ਅਮਿਤ ਸ਼ਾਹ ਜੀ ਨੇ ਕਾਲਾ ਕਾਨੂੰਨ ਡਰਾਈਵਰਾਂ ਦੇ ਉੱਤੇ ਥੋਪ ਦਿੱਤਾ ਗਿਆ ਇਹ ਨਹੀਂ ਹੀ ਹੋਣਾ ਚਾਹੀਦਾ ਡਰਾਈਵਰ ਭਾਈਚਾਰਾ ਐੱਗੇ ਹੀ ਬਹੁਤ ਤੰਗ ਪਰੇਸ਼ਾਨ ਆ ਕੁਝ ਡੀਜ਼ਲ ਦੇ ਰੇਟਾਂ ਕਾਰਨ ਕੁਝ ਟੂਲ ਟੈਕਸਾਂ ਤੋਂ ਪਰੇਸ਼ਾਨ ਆ ਇਸ ਕਰਕੇ ਹੁਣ ਨਵਾਂ ਹੀ ਕਾਨੂੰਨ ਜਿਹੜਾ ਇਹਨਾਂ ਨੇ ਕਾਲਾ ਬਣਾ ਦਿੱਤਾ ਵਾ ਡਰਾਈਵਰ ਦੇ ਘਰ ਐੱਗੇ ਵੀ ਰੋਟੀ ਨਹੀਂ ਪੂਰੀ ਪੱਕ ਰਹੀ ਜਿੰਨਾ ਚਿਰ ਤੱਕ ਇਹ ਕਾਲਾ ਕਾਨੂੰਨ ਵਾਪਸ ਨਹੀਂ ਲੈਣਗੇ ਡਰਾਈਵਰ ਸਾਰਿਆਂ ਦਾ ਏਕਾਵਾ ਇਹ ਨਹੀਂ ਮਤਲਬ ਕਿ ਗੱਡੀਆਂ ਚਲਾਉਣਗੇ ਧਰਨਾ ਦਿਨ ਦਿਨ ਸਾਡਾ ਜਿਹੜਾ ਸੰਘਰਸ਼ ਆ ਉਹ ਤਿੱਖਿਆ ਹੋਇਆ ਜਾਏਗਾ ਜਿਸਰ ਆਪਣਾ ਨਾਮ ਤੇ ਜਿੱਥੇ ਮਿਹਰ ਦਾ ਨਾਮ ਦੱਸੋ ਮੇਰਾ ਨਾਮ ਸਾਹਿਬ ਸਿੰਘ ਅੰਮ੍ਰਿਤਸਰ ਤੋਂ ਅਧਿਆਤਿ ਪ੍ਰਧਾਨ ਅੰਮ੍ਰਿਤਸਰ ਸਰ ਕੀ ਕਹਿਣਾ ਚਾਹੋਗੇ ਕੀ ਲੋੜ ਸਰ ਸਾਡੀ ਇਹ ਜੂਨੀਅਨ ਆ ਯੂਨਾਈਟਡ ਟ੍ਰੇਡ ਯੂਨੀਅਨ ਪੰਜਾਬ ਦੀ ਹੈ ਇਹ ਸਾਰੇ ਪੰਜਾਬੀ ਜੂਨੀਅਨ ਆ ਜਿਹੜਾ ਇਹ ਇਹਨਾਂ ਡਰਾਵਰਾਂ ਪ੍ਰਤੀ ਕਾਨੂੰਨ ਪਾਸ ਕਰਨ ਰਹੇ ਆ ਜਿਹੜਾ ਵੀ ਜੇ ਕੋਈ ਰੋਡ ਐਕਸੀਡੈਂਟ ਕਿਸੇ ਕੋ ਹੁੰਦਾ ਟੂ ਵੀਲਰ ਤੋਂ ਲੈ ਕੇ 18 ਚੱਕੀ ਤੱਕ ਜਦੋਂ ਕੋਈ ਇਹ ਕਾਨੂੰਨ ਤੇ ਵਿੱਚ ਐਕਸੀਡੈਂਟ ਹੋ ਗਿਆ ਉਹਨੂੰ ਸਜ਼ਾ ਦਿੱਤੀ ਜਾਊਗੀ 10 ਸਾਲ ਦੀ ਸਜ਼ਾ ਤੇ 7 ਲੱਖ ਰੁਪਏ ਜੁਰਮਾਨਾ ਇਹ ਬਿਲਕੁਲ ਗਲਤ ਆ ਦੇ ਇੰਨਾ ਪੈਸਾ ਹੋ ਸਾਡੇ ਕੋਲ ਡਰਾਈਵਰ ਕੋ ਇੰਨਾ ਪੈਸਾ ਤਾਂ ਸਾਨੂੰ ਕੋਲ ਡਰਾਈਵਰੀ ਕਰਨ ਦੀ ਇਹ ਰੋਡ ਤੇ ਆਪਾਂ ਧੱਕੇ ਖਾਈਏ ਜਿੰਨਾ ਪੈਸਾ ਤੇ ਬਕੋਨੋ ਕੰਮ ਖੋਲ ਕੇ ਬੈਜੇ ਨੇ ਫਿਰ ਤੇ ਇਸ ਕਰਕੇ ਇਹ ਕਾਨੂੰਨ ਨਹੀਂ ਪਾਸ ਹੋਣਾ ਚਾਹੀਦਾ ਡਰਾਈਵਰ ਲਈ ਪਹਿਲਾਂ ਹੀ ਘਰ ਚੋਂ ਲਾਉਣਾ ਓਕਾ ਹੋਇਆ ਭਾਈ ਅੱਜ ਕੱਲ੍ਹ ਦੇ ਯੁੱਗ 'ਚ ਪਰ ਜਿਹੜਾ ਇਹ ਨਵਾਂ ਪ੍ਰਮਾਣ ਆਇਆ ਨਵਾਂ ਪ੍ਰਮਾਣ ਬਹੁਤ ਗਲਤ ਆਇਆ ਭਾਜੀ ਇਹਦੇ ਬਹੁਤ ਜ਼ਿਆਦਾ ਗਲਤ ਆਇਆ ਤੇ ਪਹਿਲਾਂ ਹੀ ਸਾਨੂੰ ਘਰ ਲਾਉਣਾ ਬੜੇ ਓਕੇ ਆ ਆ ਹੁਣ ਸਿਆਸਰ ਦੀਆਂ ਆ ਗਈਆਂ ਚਲੋ ਸਰਦੀਆਂ ਆ ਗਈਆਂ ਚਲੋ ਵਿਆਹਾਂ ਸੀਜ਼ਨ ਆ ਤੇ ਇੱਕ ਦਾ ਚੱਕਰ ਕਿਸਦਾ ਲੱਗ ਜਾਂਦਾ ਤੇ ਗਰਮੀਆਂ ਆਉਂਦੀਆਂ ਉਹ ਲੱਗਦਾ ਕੱਖ ਨਹੀਂ ਹੁਣ ਕਿ ਕਿਸੇ ਡੈਕਸਟੋਰ ਜਾਂਦੇ ਆ ਕੇ ਦੀ ਪਾਸਿੰਗ ਹੋ ਜਾਂਦੀ ਹੈ ਕੇਂਦਰ ਸਰਕਾਰ ਦੀ ਨੀਤੀ ਪੰਜਾਬ واسط ਕੀ ਹੈ ਬਹੁਤ ਮਾੜੀ ਨੀਤੀ ਹੈ ਜੇ ਇਹਨਾਂ ਵਾਸਤੇ ਕਿਹੜਾ ਕੇਂਦਰ ਸਰਕਾਰ ਨੇ ਅੱਜ ਤੱਕ ਪੰਜਾਬ ਦਾ ਸੋਚਿਆ ਵੀ ਕੀ ਹੈ ਬਹੁਤ ਨੀਤੀ ਮਾੜੀ ਆ ਡਰਾਈਵਰ ਨੂੰ ਤੇ ਸਹੀ ਪੁੱਛੋ ਤੇ ਰੋਡ ਤੇ ਡਰਾਈਵਰ ਨੂੰ ਤਾਂ ਬੰਦਾ ਕਹਿੰਦੇ ਨਹੀਂ ਹੈ ਕਿ ਇਹ ਵਿਆਹ ਸ਼ਾਦੀ ਚਲ ਜਾਓ ਗੱਡੀ ਲੈ ਜਾਓ ਤੇ ਆਂਦੇ ਭਾਈ ਤੂੰ ਗੱਡੀ ਲੈ ਖਲੋ ਜਾ ਤੂੰ ਅੰਦਰ ਨਹੀਂ ਆਉਣਾ ਜੇ ਕਿਸੇ ਦੀ ਸ਼ੋਅ ਕਰਦੀ ਪਾਰਟੀ ਚਲ ਜਾਓ ਭਾਈ ਡਰਾਈਵਰ ਦੀ ਰੋਟੀ ਪਰੇ ਲੱਗੀ ਆ ਡਰਾਈਵਰ ਅੰਦਰ ਨਹੀਂ ਹੋਣਾ ਚਾਹੀਦਾ ਡਰਾਈਵਰ ਤੋਂ ਪਹਿਲਾਂ ਬੰਦਾ ਨਹੀਂ ਕਹਿੰਦੇ ਕੀ ਮਦਾ ਪਾਸੇ ਤਾ ਜਾਵੇਗਾ ਤੁਹਾਡੇ ਵੱਲ ਅਈ ਤਾਂ ਨੇ ਵੀ ਇਹ ਕਾਨੂੰਨ ਜਿਹੜਾ ਦਾ ਦਾ ਜਣਾ ਚਾਹੀਦਾ ਡਰਾਈਵਰਾਂ ਪਤੀ ਕੋਈ ਨਾ ਕੋਈ ਕਾਨੂੰਨ ਹੋਣਾ ਚਾਹੀਦਾ ਕਿ ਰੋਡ ਤੇ ਡਰਾਈਵਰਾਂ ਨੂੰ ਕੋਈ ਨਾ ਕੋਈ ਸਹੂਲਤ ਹੋ ਜੇ ਰੋਡ ਤੇ ਸਾਨੂੰ ਸਹੂਲਤ ਕੋਈ ਨਹੀਂ ਡਰਾਈਵਰਾਂ ਦੀ ਵੀ ਨਹੀਂ ਆ ਗਈ ਆ ਇੱਕ ਤਾਂ ਪੁੱਤਲਾ ਫੁਕਿਆ ਜਾਏ ਇਹ ਅੰਮ੍ਰਿਤਸਰ ਦਾ ਪੁੱਤਲਾ ਫੁਕਿਆ ਜਾਣਾ ਹੈ